ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਮੈਂ ਸੋਸ਼ਲ ਮੀਡੀਆ ਤੇ ਨਾ ਇੱਕ ਪੋਸਟ ਵੇਖੀ ਹੈ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਆਪਣੇ ਕਮੈਂਟ ਕਰਕੇ ਰਾਏ ਵੀ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬਰ ਵੀ ਕਰ ਦਿਓ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਫੇਸਬੁੱਕ ਤੇ ਇੱਕ ਪਰਮਜੀਤ ਸਿੰਘ ਥਿੰਦ ਦੇ ਨਾਂ ਤੇ ਆਈਡੀ ਬਣੀ ਹੈ ਤੇ ਉਹਦੇ ਉੱਤੇ ਪੋਸਟ ਪਈ ਆ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ। ਚਲੋ ਅਕਾਲ ਤਖਤ ਸਾਹਿਬ ਤੇ ਸਾਬਕਾ ਜਥੇਦਾਰ ਨੇ, ਸਤਿਕਾਰ ਵਜੋਂ ਸਤਿਕਾਰ ਕਰੀਦਾ, ਬਣਦਾ ਵੀ ਹੈ, ਪਰ ਉਹਨਾਂ ਵੱਲੋਂ ਜੋ ਸ਼ਬਦਾਵਲੀ ਵਰਤੀ ਜਾਂਦੀ ਹੈ ਨਾ, ਉਹ ਬਹੁਤ ਮਾੜੀ ਹੈ। ਹੁਣ ਪਿੱਛੇ ਜੇ ਜਿਹੜੇ ਬੰਦੀ ਸਿੰਘ ਨੇ, ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਕਿਹਾ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿੱਚ ਅਕਾਲੀ ਸਰਕਾਰ ਬਣੂਗੀ, ਉਹ ਮੈਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਹੁਤ ਵੱਡਾ ਭੁਲੇਖਾ ਪੈ ਗਿਆ। ਉਹ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿਣਾ ਚਾਹੁੰਦਾ ਕਿ ਸਿੰਘ ਸਾਹਿਬ ਜੀ, ਕਿ ਚੰਗੇ ਹਸਪਤਾਲ ਤੋਂ ਚੰਗੇ ਡਾਕਟਰ ਕੋਲ ਆਪਣਾ ਇਲਾਜ ਕਰਾਓ। ਜਿਹੜੇ ਰਾਜੋਆਣਾ ਸਾਹਿਬ ਨੇ ਸਰਕਾਰ ਬਣਨ ਦੀ ਗੱਲ ਕੀਤੀ ਸੀ ਨਾ, ਉਹ ਸਰਕਾਰ ਬਣਨੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਬਾਗੀਆਂ ਦੀ ਨਹੀਂ। ਉਹ ਇਹਨਾਂ ਨੂੰ ਭੁਲੇਖਾ ਲੱਗ ਗਿਆ ਕਿ ਸ਼ਾਇਦ ਉਹਨਾਂ ਨੇ ਕਿਹਾ ਕਿ ਜਿਹੜਾ ਹਰਪ੍ਰੀਤ ਵਾਲੀ ਅਗਵਾਈ ਵਾਲੇ ਜਾਂ ਦੂਜੇ ਬਾਗੀਆਂ ਦੀ ਅਗਵਾਈ ਵਾਲੇ ਦੀ ਸਰਕਾਰ ਬਣੂਗੀ, ਤੁਹਾਡੀ ਨਹੀਂ ਜੇ ਬਣਨੀ, ਕਿਉਂਕਿ ਲੋਕਾਂ ਨੂੰ ਹਕੀਕਤ ਦਾ ਪਤਾ ਲੱਗ ਗਿਆ। ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਸੁਣ ਲਓ। ਆ ਆ ਪੋਸਟ ਜੀ, ਇੱਕ ਵੀਡੀਓ ਵੀ ਚੱਲਦੀ ਆ, ਇਹਦੇ ਵਿੱਚ ਵਾਰ-ਵਾਰ ਵਾਰ-ਵਾਰ ਕਹਿੰਦੇ ਜੀ ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ, ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ। ਇਹ ਇਹ ਅਸਲ 'ਚ ਉਹਨਾਂ ਨੇ ਪੋਸਟ ਦੇ ਉੱਤੇ ਲਿਖਿਆ ਕਿ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਕਿਹਾ ਕਿ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਉਹਨਾਂ ਦੇ ਮੂੰਹ 'ਚ ਘਿਓ ਸ਼ੱਕਰ, ਪਰ ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ। ਭਗੌੜੇ ਕਿਹਨੂੰ ਦੱਸਣ ਡਿਆ ਭਲਾ? ਇਹ ਤੁਸੀਂ ਜਾਣਦੇ ਜੀ, ਭਗੌੜੇ ਇਹਨਾਂ ਦਾ ਜਿਹੜਾ ਇਸ਼ਾਰਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਉਹਨੂੰ ਕਹਿ ਰਿਹਾ, ਉਹ ਉਸ ਅਕਾਲੀ ਧੜੇ ਨੂੰ ਕਹਿ ਰਿਹਾ, ਉਸ ਪਾਰਟੀ ਨੂੰ ਕਹਿ ਰਿਹਾ। ਕਾਰਨ ਪਤਾ ਕੀ ਹੈ? ਹੁਣ ਇਹਦੇ ਪੱਲੇ ਕੱਖ ਨਹੀਂ ਰਿਹਾ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ।
ਤੇ ਇਹ ਹੁਣ ਗਲਤ ਪ੍ਰਚਾਰ ਕਰ ਕਰਕੇ ਆਪਣੀ ਛਵੀ ਨੂੰ ਸੁਧਾਰਨਾ ਚਾਹੁੰਦਾ ਕਿ ਸ਼ਾਇਦ ਲੋਕ ਕਹਿਣਗੇ ਕਿ ਇਹ ਅੱਗੇ ਵਾਲਾ ਹੀ ਹਰਪ੍ਰੀਤ ਸਿੰਘ ਆ, ਇਹ ਪੰਥ ਹਿਤੈਸ਼ੀ ਆ, ਪਰ ਪੰਥ ਹਿਤੈਸ਼ੀ ਨਹੀਂ ਆ। ਗਿਆਨੀ ਹਰਪ੍ਰੀਤ ਸਿੰਘ ਜੀ, ਦੇਖੋ, ਜਿਹੜੇ ਅੱਜ ਮੌਜੂਦਾ ਜਥੇਦਾਰ ਨੇ ਸ੍ਰੀ ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਇਹ ਇਹਨੂੰ ਜਥੇਦਾਰ ਕਹਿੰਦੇ ਜਿਹੜੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਗਰੀਬਾਂ ਦੀ ਗੱਲ ਸੁਣਦੇ ਆ, ਜਿਹੜੇ ਲਿਫਾਫੇ ਮੋੜਦੇ ਆ, ਜਿਹੜੇ ਗਰੀਬ ਸਿੱਖਾਂ ਦੇ ਵਿੱਚ ਵਿਚਰਦੇ ਆ, ਇਹਨੂੰ ਜਥੇਦਾਰ ਕਿਹਾ ਜਾਂਦਾ। ਇਹ ਥੋੜ੍ਹੀ ਕਿ ਉੱਥੇ ਤੇ ਬਾਹਰ ਭੱਜ ਕੇ ਤੇ ਵਕਾਲਤ ਕਰਨ ਪਏ, ਵੱਡੇ ਵੱਡੇ ਮੰਤਰੀਆਂ ਮਿਨਿਸਟਰਾਂ ਦੇ ਵਿਆਹਾਂ ਸ਼ਾਦੀਆਂ ਦੇ ਗਏ, ਲਿਫਾਫੇ ਲੈ ਲਏ। ਅਸਲ 'ਚ ਮੈਂ ਮਾਫੀ ਮੰਗਦਾ ਕਿ ਮੇਰਾ ਮੂੰਹ ਨਿੱਕਾ ਤੇ ਗੱਲ ਮੈਂ ਵੱਡੀ ਕਰਨ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਉਹ ਜਿਹੜੇ ਸਿੰਘ ਸਾਹਿਬ ਸੀ, ਉਹਨਾਂ ਦਾ ਭਾਂਡਾ ਹੀ ਛੋਟਾ ਸੀ ਤੇ ਵਸਤੂ ਵੱਡੀ ਪੈ ਗਈ, ਉਹ ਸਾਂਭੀ ਨਹੀਂ ਗਈ। ਇਸੇ ਪੱਖ ਦੇ ਵਿੱਚ ਗਿਆਨੀ ਹਰਨਾਮ ਸਿੰਘ ਹੁਣਾਂ ਨੇ ਕਿਹਾ ਸੀ ਕਿ ਗਿਆਰਾਂ ਤਰੀਕ ਨੂੰ ਅਸੀਂ ਇਹਨਾਂ ਦੀ ਬਹਾਲੀ ਲਈ ਅਸੀਂ ਸੁਖਬੀਰ ਸਿੰਘ ਬਾਦਲ ਦਾ ਘਿਰਾਓ ਕਰਾਂਗੇ। ਮੈਂ ਉਹ ਵੀ ਕਿਹਾ ਸੀ ਕਿ ਬੜੀ ਮਾੜੀ ਗੱਲ ਹੈ ਤੇ ਇਹ 'ਤੇ ਵਿਚਾਰ ਕਰਨਾ ਚਾਹੀਦਾ। ਔਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਆ ਕਿ ਜਿਹੜਾ ਕਟਾਰੂ ਚੱਕ ਜਿਹੜਾ ਮਿਨਿਸਟਰ ਵਾ, ਇਹਨੇ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਕੋਈ ਨਹੀਂ ਜੀ ਬੋਲਿਆ। ਹੁਣ ਗੁਰਬਾਣੀ ਦੀਆਂ, ਹੁਣ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੋਈ ਨਹੀਂ ਜੇ ਬੋਲਿਆ। ਹੁਣ ਨਸ਼ੇ ਕਰਕੇ ਲੋਕ ਮਰਨ ਡੇ, ਕੋਈ ਨਹੀਂ ਜੇ ਬੋਲਿਆ। ਹੁਣ ਪੰਜਾਬ ਦੇ ਇੰਨੇ ਮੁੱਦੇ, ਕੋਈ ਨਹੀਂ ਬੋਲਿਆ। ਮੈਨੂੰ ਲੱਗਦਾ ਕਿ ਇਹਨਾਂ ਸਾਰਿਆਂ ਨੂੰ ਨਾ ਕੋਈ ਇਹੋ ਜਿਹਾ ਗੱਫਾ ਮਿਲ ਗਿਆ ਤੇ ਇਹਨਾਂ ਦੀ ਡਿਊਟੀ ਲੱਗ ਗਈ ਤੇ ਸਿਰਫ ਬਾਦਲ ਸਾਹਿਬ ਨੂੰ ਘੇਰਨਾ, ਹੋਰ ਕੁਛ ਨਹੀਂ ਕਰਨਾ, ਬਾਦਲ ਬਾਦਲ ਹੀ ਕਰੀ ਜਾਣਾ, ਇਹ ਕਰੀ ਜਾਂਦੇ ਨੇ। ਸੋ ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਔਰ ਆਪਣੇ ਅਕਾਲੀ ਭਰਾਵਾਂ ਵੀਰਾਂ ਨੂੰ ਕਿ ਜਿਹੜੇ ਇਹੋ ਜਿਹੇ ਪ੍ਰਚਾਰ, ਕੂੜ ਪ੍ਰਚਾਰ ਕਰਦੇ, ਯਾਰ ਮੂੰਹ ਤੋੜਵਾਂ ਜਵਾਬ ਦਿਆ ਕਰੋ ਇਹਨਾਂ ਨੂੰ। ਬੋਲੋਗੇ ਤੇ ਫਿਰ ਗੱਲ ਚੱਲੂਗੀ, ਬੋਲਣਾ ਪੈਣਾ। ਤੇ ਜਿੰਨਾ ਚਿਰ ਆਪਾਂ ਚੁੱਪ ਕਰਕੇ ਬੈਠੇ ਰਹੇ, ਇਹ ਬਾਦਲ ਸਾਹਿਬ ਦਾ ਵਡੱਪਣ ਵਾ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ, ਗਲਵੱਕੜੀ 'ਚ ਲੈਣ ਨੂੰ ਤਿਆਰ ਨੇ, ਸਾਰਿਆਂ ਤੋਂ ਗਲ ਨਾਲ ਲਾਉਂਦੇ ਨੇ। ਔਰ ਗਿਆਨੀ ਹਰਪ੍ਰੀਤ ਦਾ ਜਿਹੜਾ ਧੜਾ, ਬਾਗੀ ਧੜਾ, ਮੈਂ ਕਹਿੰਦਾ ਕਿ ਇਹ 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 ਭਗੌੜਾ ਵਾ, ਦੂਜਿਆਂ ਨੂੰ ਭਗੌੜੇ ਭਗੌੜੇ ਕਹਿੰਦੇ ਆ। ਇਹਨਾਂ ਦੀ ਮੈਂ ਇੱਕ ਇੰਟਰਵਿਊ ਸੁਣੀ ਸੀ, ਕਹਿੰਦਾ ਕਿ ਦਸ ਕੁ ਦਿਨ ਮੈਂ ਕਿਤੇ ਰਹਿ ਜਾਂਦਾ ਨਾ ਤੇ ਮੈਂ ਉਹ ਕਰਦਾ ਜਿਹੜਾ ਕਿਸੇ ਨੇ ਸੋਚਿਆ ਨਾ ਹੁੰਦਾ। ਇਹ ਇਹ ਚੱਲਣ ਦੀ ਸੋਸ਼ਲ ਮੀਡੀਆ ਤੇ, ਸਾਰੇ ਲੋਕ ਜਾਣਦੇ ਨੇ। ਸੋ ਮੈਂ ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿਓ ਤੇ ਕਮਰ ਕੱਸੇ ਕਰੋ। ਬਸ ਆ ਗਿਆ ਦੋ ਹਜ਼ਾਰ ਸਤਾਈ, ਕਿਤੇ ਦੂਰ ਥੋੜੀ ਆ, ਪੱਚੀ ਤੇ ਚੱਲਣ ਡਿਆ, ਅੱਧ ਜਿੱਦਾਂ ਲੰਘ ਗਿਆ ਤੇ ਬਹੁਤ ਕੁਛ ਘੱਟ ਸਮਾਂ ਵਾ, ਬਹੁਤ ਘੱਟ ਸਮਾਂ। ਇਸ ਕਰਕੇ ਕਮਰ ਕੱਸੇ ਕਰੋ। ਤੇ ਜਿਹੜੇ ਇਹੋ ਜਿਹੇ ਬੋਲਦੇ ਤੇ ਨਾ, ਇਹ ਇਹ ਓਨਾ ਚਿਰ ਸਿੰਘ ਸਾਹਿਬ ਸੀ ਜਿੰਨਾ ਚਿਰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਸੀ ਇਹਨਾਂ ਕੋਲ, ਉਸ ਜਗ੍ਹਾ ਤੇ ਬੈਠੇ ਸੀ। ਉਥੋਂ ਆ ਗਏ, ਇਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ। ਤੇ ਹੁਣ ਭਾਵੇਂ ਇਹਨਾਂ ਨੂੰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਹਿ ਦੋ ਤੇ ਭਾਵੇਂ ਸਿੱਧਾ ਹੀ ਹਰਪ੍ਰੀਤ ਕਹਿ ਦਿਓ, ਗੱਲ ਕੋਈ ਨਹੀਂ ਹੈ। ਜਿੰਨਾ ਚਿਰ ਬੰਦਾ ਪਾਵਰ 'ਚ ਹੁੰਦਾ ਵਾ, ਓਨਾ ਚਿਰ ਹੀ ਉਹਦੀ ਅਹ, ਕਲਮ ਚੱਲਦੀ ਹੁੰਦੀ, ਬਾਅਦ 'ਚ ਨਹੀਂ ਚੱਲਦੀ ਹੁੰਦੀ। ਕ- ਇੱਥੇ ਕਈ ਹੋਏ, ਪਰ ਜੋ ਇਹਨਾਂ ਨੇ ਅਹ, ਕੰਮ ਕੀਤਾ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸਿੰਘ ਸਾਹਿਬ ਜੀ, ਪਹਿਲੋਂ ਵੇਖੋ ਕਿ ਤੁਸੀਂ ਜੋ ਕੀਤਾ ਬਿਲਕੁਲ ਸਹੀ ਕੀਤਾ। ਸਿੱਖੋ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲੋਂ ਕਿੱਦਾਂ ਲੋਕਾਂ 'ਚ ਵਿਚਰੀਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜ- ਜਦੋਂ ਵੀ ਕੋਈ ਅਕਾਲੀ ਦਲ ਦੇ ਵਰਖਲਾਫ ਪੋਸਟ ਪਾਵੇ, ਕੋਈ ਬੋਲੇ, ਤੇ ਤਗੜੇ ਹੋ ਕੇ ਉਹਦਾ ਮੂੰਹ ਤੋੜਵਾਂ ਜਵਾਬ ਦਿਓ। ਕੁਛ ਨਹੀਂ ਹੁੰਦਾ, ਸੱਚ ਦਾ ਸਾਥ ਦਿਓ। ਤੇ ਵੀਰੋ, ਇਹ ਜਿਹੜਾ ਚੈਨਲ ਵਾ, ਇਹ ਤੇ ਸੱਚ ਦੀ ਗੱਲ ਮੈਂ ਅਹ, ਸ- ਸੰਗਤਾਂ ਸਾਹਮਣੇ, ਤੁਹਾਡੇ ਸਾਹਮਣੇ ਲਿਆਉਣਾ। ਇਹਨੂੰ ਸਬਸਕ੍ਰਾਈਬਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਆਪਣੇ ਰਾਏ ਦਿਆ ਕਰੋ। ਮੈਂ ਤੁਹਾਡਾ ਆਪਣਾ ਭਰਾ ਚੰਨਣ ਸਿੰਘ ਜੋਧਪੁਰੀ। ਮੈਂ ਵੀ ਉੱਨੀ ਸੌ ਚੁਰਾਸੀ ਜੇਲ੍ਹ ਕੱਟੀ ਸੀ, ਮਗਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੈ, ਜਿਨ੍ਹਾਂ ਨੇ ਚੁਰਾਸੀ ਵਾਲੇ ਦੀ ਬਾਂਹ ਫੜੀ। ਕੋਈ ਗੱਲਬਾਤ ਇਹਨਾਂ ਜੇ ਬਣੀ ਆ, ਕੋਈ ਸ- ਰਹਿ ਰੋਟੀ ਖਾ ਰਹੇ ਆ, ਇਹ ਅਕਾਲੀ ਦਲ ਦੀ ਦੇਣ ਵਾ, ਬਾਦਲ ਸਾਹਿਬ ਦੀ ਦੇਣ ਵਾ। ਨਹੀਂ ਤੇ ਦੂਜੇ ਤੇ ਆਪਣਾ ਢਿੱਡ ਭਰਨ ਡੇ, ਉਹਨਾਂ ਦਾ ਆਪਣਾ ਨਹੀਂ ਸਰਨ ਡਿਆ ਤੇ ਕਿਸੇ ਦੀ ਉਹਨਾਂ ਨੇ ਕੀ ਮਦਦ ਕਰਨੀ ਹੈ? ਤਗੜੇ ਹੋਵੋ, ਫਿਰ ਅਕਾਲੀ ਦਲ ਦੀ ਸਰਕਾਰ ਲਿਆਈਏ ਤੇ ਸਾਰੇ ਅਮਨ ਸ਼ਾਂਤੀ ਨਾਲ ਆਪਣਾ ਜੀਵਨ ਬਸਰ ਕਰਨ ਤੇ ਗਰੀਬਾਂ ਨੂੰ ਸਹੂਲਤਾਂ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।